ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ, ਦਿਹਾਤੀ ਮਜ਼ਦੂਰ ਸਭਾ। ਅੱਜ ਅਸੀਂ ਸਾਰੇ ਪੰਜਾਬ 'ਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦੇ ਕੇ ਮੰਗ ਪੱਤਰ ਭੇਜਣੇ ਆ ਡੀਸੀਆਂ ਨੂੰ ਕਿ ਜਿਹੜੀਆਂ ਪਿਛਲੇ ਸਮੇਂ 'ਚ ਅਸੀਂ ਐਮਐਲਏ ਨੂੰ ਮੰਗ ਪੱਤਰ ਦਿੱਤੇ ਆ, ਉਹਨਾਂ ਤੇ ਸਾਨੂੰ ਜਿਹੜੀਆਂ ਸਰਕਾਰ ਨੂੰ ਭੇਜੇ ਆ, ਉਹਨਾਂ ਤੇ ਮੀਟਿੰਗ ਦਿੱਤੀ ਜਾਵੇ। ਮੰਗਾਂ ਕੀ ਨੇ ਸਾਡੀਆਂ? ਕਿ ਸਾਡੀ ਜਿਹੜੀ ਅ, ਨਰੇਗਾ ਮਜ਼ਦੂਰਾਂ ਦੀ ਦਿਹਾੜੀ ਹੈ, ਉਹ ਸੱਤ ਸੌ ਰੁਪਿਆ ਕੀਤੀ ਜਾਵੇ, ਨਰੇਗਾ ਦਾ ਜਿਹੜਾ ਕੰਮ ਹੈ ਪੂਰਾ ਸਾਲ ਦਿੱਤਾ ਜਾਵੇ, ਤੇ ਇਸੇ ਤਰ੍ਹਾਂ ਜਿਹੜੇ ਕੱਟੇ ਕਾ- ਰਾਸ਼ਨ ਕਾਰਡ ਹੈ ਉਹਨਾਂ ਨੂੰ ਜੋੜਿਆ ਜਾਵੇ, ਸਾਰੇ ਗਰੀਬ ਪਰਿਵਾਰਾਂ ਨੂੰ ਇੱਕ ਜੀ ਨੂੰ ਤੀਹ ਕਿਲੋ ਅ, ਕਣਕ ਹੈ ਜਿਹੜੀ ਰਾਸ਼ਨ ਹੈ ਉਹ ਮਹੀਨੇ ਦਾ ਦਿੱਤਾ ਜਾਵੇ, ਤੇ ਇਹਦੇ ਨਾਲ ਚੌਦਾਂ ਚੀਜ਼ਾਂ ਜਿਹੜੀਆਂ ਪਹਿਲਾਂ ਮਿਲਦੀਆਂ ਸੀ, ਅ, ਕੱਟ ਦਿੱਤੀਆਂ ਸਰਕਾਰ ਨੇ, ਉਹ ਦੁਬਾਰਾ ਚਾਲੂ ਕੀਤੀਆਂ ਜਾਣ ਰਾਸ਼ਨ ਦੇ ਨਾਲ। ਇਸੇ ਤਰ੍ਹਾਂ ਜਿਹੜਾ ਸਾਡੇ ਘਰਾਂ ਦੀਆਂ ਰਜਿਸਟਰੀਆਂ ਅ, ਹੋਣਾ ਮੰਨਿਆ ਸੀ, ਚੰਨੀ ਸਾਹਿਬ ਦੇ ਨਾਲ ਮੀਟਿੰਗ ਹੋਈ ਸੀ ਤਾਂ ਉਹਨਾਂ ਨੇ ਮੰਨਿਆ ਸੀ ਕਿ ਜ- ਜਿਹੜੇ ਗਰੀਬ ਲੋਕ ਆ, ਪਿੰਡਾਂ 'ਚ ਰਹਿੰਦੇ ਆ, ਲਾਲ ਲਕੀਰ ਦੇ ਅੰਦਰ ਆ, ਉਹਨਾਂ ਦੇ ਘਰਾਂ ਦੀਆਂ ਰਜਿਸਟਰੀਆਂ ਕਰਾਂਗੇ, ਤਾਂ ਉਹ ਰਜਿਸਟਰੀਆਂ ਜਿਹੜੀਆਂ ਅ, ਨਹੀਂ ਕੀਤੀਆਂ ਜਾ ਰਹੀਆਂ। ਇਸੇ ਤਰ੍ਹਾਂ ਸਾਡੀਆਂ ਜਿਹੜੀਆਂ ਮੰਗਾਂ ਹੈ, ਉਹ ਅ, ਮਜ਼ਦੂਰ ਆ ਜਿਹੜੇ ਸਾਡੇ ਮਜ਼ਦੂਰਾਂ ਦੇ ਬੱਚੇ ਆ, ਪੜ੍ਹੇ ਲਿਖੇ ਆ, ਅ, ਤਾਂ ਉਹਨਾਂ ਨੂੰ ਜਿਹੜਾ ਕੰਮ ਦਿੱਤਾ ਜਾਵੇ, ਨੌਕਰੀਆਂ ਦਿੱਤੀਆਂ ਜਾਣ। ਜਿੰਨਾ ਚਿਰ ਉਹਨਾਂ ਨੂੰ ਅ, ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਓਨਾ ਚਿਰ ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪ- ਪੰਜਾਬ 'ਚ ਧਰਨੇ ਲਾ ਰਹੇ ਹਾਂ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਸਰਕਾਰ ਨੇ, ਸਾਨੂੰ ਮੀਟਿੰਗ ਨਾ ਦਿੱਤੀ, ਤਾਂ ਆਉਣ ਵਾਲੇ ਸਮੇਂ 'ਚ ਜਿਵੇਂ ਅਸੀਂ ਬਾਈ 'ਚ ਭਗਵੰਤ ਮਾਨ ਦਾ ਤਿੰਨ ਦਿਨ ਘਰ ਘੇਰ ਕੇ ਤੇ ਉਹ ਤੋਂ ਨਰਮੇ ਦੇ ਪੈਸੇ ਲਏ ਸੀ, ਤਾਂ ਫਿਰ ਅਸੀਂ ਆਉਣ ਵਾਲੇ ਟਾਈਮ 'ਚ ਇਹੀ ਕੁਝ ਕਰਾਂਗੇ ਕਿ ਅਸੀਂ ਅ, ਵੱਡਾ ਸੰਘਰਸ਼ ਕਰਾਂਗੇ, ਤੇ ਹੋ ਸਕਦਾ ਸਾਨੂੰ ਪੱਕਾ ਮੋਰਚਾ ਭਗਵੰਤ ਮਾਨ ਦੇ ਘਰ ਅੱਗੇ ਲਾਉਣਾ ਪੈ ਜੇ, ਤਾਂ ਕਿ ਅਸੀਂ ਆਪਦੀਆਂ ਮੰਗਾਂ ਮਨਾ ਸਕੀਏ।